ਲੈ ਕੇ ਹਾਜ਼ਰ ਹਾਂ ਜੀ ਅੱਜ ਦੀ ਵੀਡੀਓ। ਪਰ ਉਸ ਤੋਂ ਪਹਿਲਾਂ ਆਪ ਜੀ ਅੱਗੇ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਜੀ। ਤਾਂ ਪੇਸ਼ ਕਰਦੇ ਹਾਂ ਲੇਖਿਕਾ ਤਕਦੀਰ ਕੌਰ ਦੀ ਲਿਖੀ ਹੋਈ ਕਹਾਣੀ ਮਤਰੇਈ ਮਾਂ ਸਕੀ ਧੀ ਦਾ ਭਾਗ ਪਹਿਲਾ। ਪ੍ਰਭਜੋਤ ਅੱਜ Stanford International College of Business and Technology, Canada ਵਿੱਚ ਕਨਵੋਕੇਸ਼ਨ 'ਤੇ ਆਪਣੇ ਪਤੀ ਹਰਮਨ ਨਾਲ ਡਿਗਰੀ ਲੈਣ ਆਈ ਹੈ। ਚਿੱਟੇ ਰੰਗ ਦੀ ਫਰਾਕ, ਖੁੱਲ੍ਹੇ ਵਾਲਾਂ ਵਿੱਚ ਜੋਤ ਕਿਸੇ ਕੋਹ-ਕਾਫ਼ ਦੀ ਪਰੀ ਤੋਂ ਘੱਟ ਨਹੀਂ ਸੀ ਲੱਗ ਰਹੀ। ਜੋਤ ਅਤੇ ਹਰਮਨ ਹਾਲ ਵਿੱਚ ਜਾ ਕੇ ਬੈਠ ਗਏ, ਜਿੱਥੇ ਪਹਿਲੇ ਹੀ ਬਹੁਤ ਸਾਰੇ ਵਿਦਿਆਰਥੀ ਕੁਰਸੀਆਂ 'ਤੇ ਬੈਠੇ ਹੋਏ ਸਨ। ਜਿਵੇਂ-ਜਿਵੇਂ ਵਿਦਿਆਰਥੀਆਂ ਦੇ ਨਾਮ ਸਟੇਜ ਸੈਕਟਰੀ ਵੱਲੋਂ ਬੋਲੇ ਜਾ ਰਹੇ ਸਨ, ਉਸੇ ਤਰ੍ਹਾਂ ਵਾਰੋ-ਵਾਰ ਸਾਰੇ ਵਿਦਿਆਰਥੀ ਲਾਈਨ ਸਿਰ ਆਪਣੀ ਡਿਗਰੀ ਲੈਣ ਸਟੇਜ 'ਤੇ ਜਾ ਰਹੇ ਸਨ। ਕੁਝ ਸਮੇਂ ਬਾਅਦ ਜੋਤ ਦਾ ਨਾਮ ਮਾਈਕ ਵਿੱਚ ਬੋਲਿਆ ਗਿਆ ਅਤੇ ਆਪਣਾ ਨਾਮ ਸੁਣਦੇ ਹੀ ਜੋਤ ਵੀ ਉੱਠ ਕੇ ਸਟੇਜ ਉੱਪਰ ਡਿਗਰੀ ਲੈਣ ਚਲੀ ਗਈ। ਡਿਗਰੀ ਲੈ ਕੇ ਜਦੋਂ ਜੋਤ ਸਟੇਜ ਤੋਂ ਥੱਲੇ ਪੌੜੀਆਂ ਉਤਰੀ ਤਾਂ ਉਹਦੀਆਂ ਅੱਖਾਂ 'ਚੋਂ ਹੰਝੂ ਬਾਹਰ ਨਿਕਲ ਉਹਦੀਆਂ ਗੱਲ੍ਹਾਂ ਤੱਕ ਵਗ ਰਹੇ ਸਨ। ਜੋਤ ਨੇ ਚੁੱਪਚਾਪ ਕੁਰਸੀ 'ਤੇ ਬੈਠਦਿਆਂ ਇੱਕ ਨਿਗਾਹ ਭਰ ਹਰਮਨ ਵੱਲ ਤੱਕਿਆ ਅਤੇ ਫਿਰ ਡਿਗਰੀ ਨੂੰ ਘੁੱਟ ਕੇ ਛਾਤੀ ਨਾਲ ਲਾ ਕੇ ਅੱਖਾਂ ਬੰਦ ਕਰ ਉੱਪਰ ਨੂੰ ਮੂੰਹ ਕਰਦੇ ਬਸ ਇੰਨਾ ਹੀ ਉਸਦੇ ਮੂੰਹੋਂ ਨਿਕਲਿਆ, "Thanks mom, I proud of you, I love you so much." ਕਹਿੰਦਿਆਂ ਜੋਤ ਉਸ ਸਮੇਂ ਬਾਰੇ ਸੋਚਣ ਲੱਗੀ ਜਦੋਂ ਉਸਦੀ ਮਾਂ ਨੇ ਉਸਦੇ ਛੋਟੇ ਹੁੰਦਿਆਂ ਹੀ ਬਾਰ੍ਹਵੀਂ ਤੋਂ ਬਾਅਦ ਉਸਨੂੰ ਅਗਲੇਰੀ ਪੜ੍ਹਾਈ ਲਈ ਉਸਦੀ ਮਾਸੀ ਕੋਲ ਅਮਰੀਕਾ ਭੇਜਣ ਅਤੇ ਪੜ੍ਹਾ-ਲਿਖਾ ਕੇ ਖੁਦ ਦੇ ਪੈਰਾਂ 'ਤੇ ਖੜ੍ਹੇ ਕਰਨ ਦਾ ਸੁਪਨਾ ਦੇਖਿਆ ਸੀ। ਪਰ ਕਹਿੰਦੇ ਨੇ ਨਾ, ਆਉਣ ਵਾਲੀ ਘੜੀ 'ਚ ਕਿਸ ਲਈ ਕੀ ਪਰਮਾਤਮਾ ਨੇ ਲਿਖਿਆ, ਕਿਸੇ ਨੂੰ ਪਤਾ ਨਹੀਂ। ਬਸ ਉਸੇ ਤਰ੍ਹਾਂ ਜੋਤ ਦੀ ਕਿਸਮਤ ਅਮਰੀਕਾ ਦੀ ਜਗ੍ਹਾ ਉਸਨੂੰ ਕੈਨੇਡਾ ਲੈ ਕੇ ਆਵੇਗੀ, ਇਹ ਵੀ ਕਦੇ ਨਹੀਂ ਕਿਸੇ ਨੇ ਸੋਚਿਆ ਸੀ। ਉੱਚੀ, ਲੰਬੀ, ਪਤਲੀ, ਮੋਟੀਆਂ ਅੱਖਾਂ ਅਤੇ ਗੋਰਾ ਰੰਗ। ਜੋ ਵੀ ਜੋਤ ਨੂੰ ਦੇਖਦਾ ਅਤੇ ਦੇਖਦਾ ਹੀ ਰਹਿ ਜਾਂਦਾ। ਪਲੱਸ ਟੂ ਕਾਮਰਸ ਵਿੱਚ ਪੜ੍ਹਦਿਆਂ ਹੀ ਜੋਤ ਨੂੰ ਰਿਸ਼ਤੇ ਦੀਆਂ ਦੱਸਾਂ ਪੈਣ ਲੱਗ ਪਈਆਂ ਸਨ। ਪਰ ਜੋਤ ਦੀ ਮਾਂ ਬਿੰਦਰ ਜੋਤ ਦੇ ਇੰਨੀ ਛੋਟੀ ਉਮਰੇ ਵਿਆਹ ਲਈ ਰਾਜ਼ੀ ਨਹੀਂ ਸੀ, ਕਿਉਂਕਿ ਉਹ ਇੰਨੀ ਛੋਟੀ ਉਮਰੇ ਵਿਆਹ ਕਰਕੇ ਉਸਦੇ ਸੁਪਨਿਆਂ ਦਾ ਗਲਾ ਨਹੀਂ ਸੀ ਘੁੱਟਣਾ ਚਾਹੁੰਦੀ। ਬਿੰਦਰ ਦਾ ਸੁਪਨਾ ਸੀ ਕਿ ਜੋਤ ਪੜ੍ਹ-ਲਿਖ ਕੇ ਆਪਣੇ ਪੈਰਾਂ 'ਤੇ ਖੜ੍ਹੀ ਹੋਵੇ।
ਇਸ ਲਈ ਉਹ ਹਰ ਆਉਂਦੇ ਰਿਸ਼ਤੇ ਨੂੰ ਮਨ੍ਹਾ ਕਰ ਦਿੰਦੀ ਸੀ। ਪਰ ਇੱਕ ਦਿਨ ਫੋਨ ਕਰਕੇ ਬਿੰਦਰ ਦੇ ਭਰਾ ਨੇ ਬਿੰਦਰ ਨੂੰ ਰਿਸ਼ਤੇਦਾਰੀ ਵਿੱਚ ਜੋਤ ਦੇ ਲਈ ਰਿਸ਼ਤੇ ਦੀ ਦੱਸ ਪਾਈ ਅਤੇ ਕਿਹਾ ਕਿ ਉਹ ਆਪ ਰਿਸ਼ਤਾ ਮੂੰਹੋਂ ਮੰਗ ਰਹੇ ਨੇ। ਮੁੰਡੇ ਦਾ ਨਾਮ ਹਰਮਨ ਸੀ ਅਤੇ ਹਰਮਨ ਆਪਣੇ ਮਾਪਿਆਂ ਦਾ ਇਕਲੌਤਾ ਮੁੰਡਾ ਸੀ। ਹਰਮਨ ਦਾ ਪਰਿਵਾਰ ਵੈਸ਼ਨੂੰ ਸੀ ਅਤੇ ਕਾਫ਼ੀ ਲੰਬੇ ਸਮੇਂ ਤੋਂ ਕੈਨੇਡਾ 'ਚ ਰਹਿੰਦਾ ਸੀ। ਰਿਸ਼ਤਾ ਭਾਵੇਂ ਬਹੁਤ ਵਧੀਆ ਸੀ, ਪਰ ਬਿੰਦਰ ਨੇ ਇਸ ਰਿਸ਼ਤੇ ਲਈ ਵੀ ਇਹ ਕਹਿ ਕੇ ਮਨ੍ਹਾ ਕਰ ਦਿੱਤਾ ਸੀ ਕਿ ਜੋਤ ਅਜੇ ਛੋਟੀ ਹੈ। ਰਿਸ਼ਤਾ ਰਿਸ਼ਤੇਦਾਰੀ ਵਿੱਚੋਂ ਹੀ ਸੀ, ਇਸ ਲਈ ਬਿਨਾਂ ਕਿਸੇ ਗੱਲੋਂ ਨਾਂਹ ਸੁਣ ਕੇ ਚੁੱਪ ਬਹਿਣਾ ਹਰਮਨ ਦੇ ਪਰਿਵਾਰ ਲਈ ਸੌਖਾ ਨਹੀਂ ਸੀ। ਇਸ ਲਈ ਜਾਣ ਪਹਿਚਾਣ ਹੋਣ ਕਰਕੇ ਆਪ ਹੀ ਜੋਤ ਦੇ ਮਾਮੇ ਕੋਲੋਂ ਬਿੰਦਰ ਦਾ ਫੋਨ ਨੰਬਰ ਲੈ ਕੇ ਹਰਮਨ ਦੀ ਮੰਮੀ ਪਰਮਜੀਤ ਨੇ ਬਿੰਦਰ ਨੂੰ ਫੋਨ ਕਰਕੇ ਇੱਕ ਵਾਰ ਮਿਲਣ ਨੂੰ ਬੋਲਿਆ। ਰਿਸ਼ਤੇਦਾਰੀ ਦਾ ਮਾਮਲਾ ਹੋਣ ਕਰਕੇ ਬਿੰਦਰ ਉਹਨਾਂ ਨੂੰ ਘਰੋਂ ਆਉਣ ਲਈ ਨਾਂਹ ਨਹੀਂ ਸੀ ਕਰ ਸਕਦੀ। ਇਸ ਲਈ ਬਿੰਦਰ ਪਰਮਜੀਤ ਨੂੰ ਬਸ ਇਹੀ ਕਹਿ ਸਕੀ ਕਿ ਜੋਤ ਦੇ ਪਾਪਾ ਨਾਲ ਸਲਾਹ ਕਰਕੇ ਦੱਸਦੀ ਹਾਂ। ਬਿੰਦਰ ਨੇ ਜੋਤ ਦੇ ਪਾਪਾ ਮਨਪ੍ਰੀਤ ਨੂੰ ਜਦੋਂ ਸਾਰੀ ਗੱਲ ਦੱਸੀ ਤਾਂ ਉਹਨਾਂ ਨੇ ਸਮਝਾਇਆ, ਜੇ ਉਹ ਇੰਨਾ ਜ਼ੋਰ ਦਿੰਦੇ ਹਨ ਤਾਂ ਇੱਕ ਵਾਰ ਮਿਲ ਲੈਂਦੇ ਹਾਂ, ਮਿਲਣ 'ਚ ਕੋਈ ਹਰਜ ਨਹੀਂ, ਉਹ ਕਿਹੜਾ ਧੱਕੇ ਨਾਲ ਰਿਸ਼ਤਾ ਕਰਨ ਨੂੰ ਕਹਿੰਦੇ ਨੇ, ਤੂੰ ਉਹਨਾਂ ਨੂੰ ਘਰ ਬੁਲਾ ਲੈ। ਮਨਪ੍ਰੀਤ ਦੀ ਗੱਲ ਮੰਨ ਕੇ ਬਿੰਦਰ ਨੇ ਉਹਨਾਂ ਨੂੰ ਫੋਨ ਕਰਕੇ ਘਰ ਆਉਣ ਦਾ ਕਹਿ ਦਿੱਤਾ। ਦੋ ਦਿਨ ਬਾਅਦ ਹਰਮਨ ਦੇ ਮੰਮੀ ਪਾਪਾ ਜੋਤ ਦੇ ਘਰ ਆਏ ਅਤੇ ਡਰਾਇੰਗ ਰੂਮ 'ਚ ਬਿਠਾ ਕੇ ਬਿੰਦਰ ਨੇ ਪਹਿਲਾਂ ਉਹਨਾਂ ਨੂੰ ਕੋਲਡ ਡਰਿੰਕ ਦਿੱਤੀ ਅਤੇ ਫਿਰ ਸਮੋਸੇ ਹਰੀ ਅਤੇ ਲਾਲ ਚਟਨੀ ਨਾਲ ਪਲੇਟ ਵਿੱਚ ਪਾ ਕੇ ਉਹਨਾਂ ਦੇ ਅੱਗੇ ਮੇਜ਼ 'ਤੇ ਰੱਖ ਦਿੱਤੇ। ਫਿਰ ਥੋੜ੍ਹੇ ਸਮੇਂ ਬਾਅਦ ਚਾਹ ਦੇ ਨਾਲ ਬਿਸਕੁਟ, ਭੁਜੀਆ ਅਤੇ ਬਰਫ਼ੀ ਪਲੇਟਾਂ 'ਚ ਪਾ ਕੇ ਰੱਖਿਆ ਤੇ ਬਿੰਦਰ ਨੇ ਮੇਜ਼ 'ਤੇ ਰੱਖ ਦਿੱਤਾ। ਸਭ ਨੇ ਚਾਹ ਪੀਤੀ ਅਤੇ ਬੈਠ ਕੇ ਗੱਲਾਂ ਕਰਨ ਲੱਗੇ। ਕੁਝ ਸਮੇਂ ਬਾਅਦ ਪਰਮਜੀਤ ਨੇ ਬਿਨਾਂ ਕਿਸੇ ਝਿਜਕ ਤੋਂ ਸਿੱਧਾ ਹੀ ਬਿੰਦਰ ਨੂੰ ਪੁੱਛ ਲਿਆ, ਕੀ ਗੱਲ ਹੈ ਬਿੰਦਰ, ਤੁਸੀਂ ਕਿਉਂ ਨਹੀਂ ਜੋਤ ਦਾ ਰਿਸ਼ਤਾ ਕਰਨਾ ਚਾਹੁੰਦੇ ਹਰਮਨ ਨਾਲ? ਕੀ ਤੈਨੂੰ ਬਿੰਦਰ ਇਹ ਸ਼ੱਕ ਤਾਂ ਨਹੀਂ ਕਿ ਹਰਮਨ ਕੈਨੇਡਾ 'ਚ ਰਹਿਣ ਕਰਕੇ ਗਲਤ ਸੰਗਤ ਦਾ ਸ਼ਿਕਾਰ ਹੋ ਗਿਆ ਹੋਣਾ, ਤਾਂ ਨਾਂਹ ਕਰ ਦਿੱਤੀ ਰਿਸ਼ਤੇ ਵੱਲੋਂ? ਜੇ ਇਹ ਗੱਲ ਹੈ ਤਾਂ ਬਿੰਦਰ ਤੂੰ ਬਿਨਾਂ ਕਿਸੇ ਡਰ ਖੁੱਲ੍ਹ ਕੇ ਦੱਸ ਸਕਦੀ ਹੈ ਮੈਨੂੰ।
ਅਸੀਂ ਰਿਸ਼ਤੇਦਾਰੀ ਭਾਵੇਂ ਭੈਣਾਂ ਕਹਿ ਭਾਵੇਂ ਸਹੇਲੀਆਂ ਪਹਿਲਾਂ ਆ। ਇਹ ਰਿਸ਼ਤਾ ਇਸ ਰਿਸ਼ਤੇ ਨੂੰ ਖ਼ਤਮ ਨਹੀਂ ਕਰ ਸਕਦਾ। ਦੇਖ, ਜੋਤ ਨੂੰ ਮੈਂ ਧੀ ਬਣਾ ਕੇ ਲੈ ਕੇ ਜਾਣਾ ਹੈ, ਨੂੰਹ ਨਹੀਂ। ਅਸੀਂ ਤੁਹਾਨੂੰ ਆਸ਼ਵਾਸਨ ਦਿੰਦੇ ਹਾਂ ਕਿ ਜੋਤ ਨੂੰ ਕਦੇ ਵੀ ਕੋਈ ਤਕਲੀਫ਼ ਨਹੀਂ ਹੋਵੇਗੀ। ਪਰਮਜੀਤ ਦੀਆਂ ਗੱਲਾਂ ਸੁਣ ਬਿੰਦਰ ਇੱਕਦਮ ਪਰਮਜੀਤ ਦੀ ਗੱਲ ਨੂੰ ਕੱਟਦੇ ਬੋਲੀ, ਨਹੀਂ ਦੀਦੀ, ਇੱਦਾਂ ਦੀ ਕੋਈ ਗੱਲ ਨਹੀਂ। ਮੈਂ ਜਾਣਦੀ ਹਾਂ ਕਿ ਤੁਹਾਡੇ ਪਰਿਵਾਰ ਤੋਂ ਵਧੀਆ ਪਰਿਵਾਰ ਜੋਤ ਨੂੰ ਕਦੇ ਨਹੀਂ ਮਿਲ ਸਕਦਾ। ਪਰ। ਪਰ ਕੀ ਬਿੰਦਰ? ਤੂੰ ਬੇਝਿਜਕ ਕੋਈ ਵੀ ਗੱਲ ਮੇਰੇ ਨਾਲ ਕਰ ਸਕਦੀ ਏਂ। ਅਸੀਂ ਦੋਨੇ ਬਚਪਨ ਤੋਂ ਇੱਕ ਦੂਜੇ ਨੂੰ ਜਾਣਦੀਆਂ ਹਾਂ। ਦਰਅਸਲ ਦੀਦੀ, ਬਿੰਦਰ ਝਿਜਕਦੇ ਹੋਏ ਬੋਲੀ, ਮੈਂ ਜੋਤ ਨੂੰ ਪੜ੍ਹਾਉਣਾ ਚਾਹੁੰਦੀ ਹਾਂ। ਮੇਰਾ ਸੁਪਨਾ ਹੈ ਕਿ ਉਹ ਆਪਣੇ ਪੈਰਾਂ 'ਤੇ ਖੜ੍ਹੀ ਹੋਵੇ। ਇੰਨੀ ਛੋਟੀ ਉਮਰੇ ਵਿਆਹ ਕਰਕੇ ਮੈਂ ਉਸਦੇ ਸੁਪਨੇ ਮਾਰਨਾ ਨਹੀਂ ਚਾਹੁੰਦੀ। ਬੱਸ ਇੰਨੀ ਜਿਹੀ ਗੱਲ ਹੈ। ਪਰਮਜੀਤ ਹੱਸਦੇ ਹੋਏ ਬੋਲੀ, ਦੇਖ ਬਿੰਦਰ, ਅਸੀਂ ਸਿਰਫ਼ ਰਿਸ਼ਤਾ ਕਰਨ ਨੂੰ ਕਹਿ ਰਹੇ ਹਾਂ। ਸਾਨੂੰ ਕੋਈ ਇਤਰਾਜ਼ ਨਹੀਂ ਅਗਰ ਜੋਤ ਅੱਗੇ ਪੜ੍ਹਨਾ ਚਾਹੁੰਦੀ ਹੈ, ਬਲਕਿ ਜੋਤ ਜਿੰਨਾ ਪੜ੍ਹਨਾ ਚਾਹੇਗੀ ਅਸੀਂ ਉਸਨੂੰ ਪੜ੍ਹਾਵਾਂਗੇ। ਮੇਰੀ ਸੋਚ ਪੁਰਾਣੀਆਂ ਸੱਸਾਂ ਵਾਲੀ ਨਹੀਂ ਹੈ ਕਿ ਨੂੰਹ ਘਰ ਦੇ ਕੰਮਾਂ ਤੱਕ ਹੀ ਸੀਮਤ ਰਹੇ। ਪਹਿਲੇ ਜ਼ਮਾਨੇ 'ਚ ਹੁੰਦਾ ਸੀ ਕੁੜੀਆਂ ਘਰ ਦੇ ਕੰਮਾਂ ਤੱਕ ਹੀ ਸੀਮਤ ਸੀ। ਅੱਜ ਕੱਲ੍ਹ ਕੁੜੀਆਂ ਘਰ ਅਤੇ ਬਾਹਰ ਦੋਨੋਂ ਵਧੀਆ ਢੰਗ ਨਾਲ ਸੰਭਾਲ ਸਕਦੀਆਂ ਹਨ। ਮੈਂ ਤਾਂ ਆਪ ਇਸ ਹੱਕ 'ਚ ਹਾਂ ਕਿ ਕੁੜੀਆਂ ਅੱਜ ਦੇ ਸਮੇਂ 'ਚ ਪੜ੍ਹਨ ਲਿਖਣ ਅਤੇ ਨੌਕਰੀ ਕਰਨੀ ਬਹੁਤ ਜ਼ਰੂਰੀ ਹੈ। ਤੂੰ ਫ਼ਿਕਰ ਨਾ ਕਰ, ਅਸੀਂ ਕਦੇ ਜੋਤ ਨੂੰ ਪੜ੍ਹਨੋਂ ਜਾਂ ਨੌਕਰੀ ਕਰਨ ਤੋਂ ਨਹੀਂ ਰੋਕ ਰਹੇ। ਨਹੀਂ ਦੀਦੀ, ਬਿੰਦਰ ਗੱਲ ਨੂੰ ਵਿੱਚੋਂ ਟੋਕਦੇ ਹੋਏ ਬੋਲੀ, ਮੇਰੀ ਧੀ ਦੀ ਪੜ੍ਹਾਈ ਦਾ ਖ਼ਰਚਾ ਮੈਂ ਆਪ ਚੱਕਣਾ ਚਾਹੁੰਦੀ ਹਾਂ। ਜੇ ਤੁਸੀਂ ਜੋਤ ਦੀ ਪੜ੍ਹਾਈ ਤੱਕ ਰੁਕ ਸਕਦੇ ਹੋ ਤਾਂ ਅਸੀਂ ਰਿਸ਼ਤਾ ਕਰਨ ਨੂੰ ਤਿਆਰ ਹਾਂ। ਹਰਮਨ ਦੀ ਮੰਮੀ ਅਤੇ ਪਾਪਾ ਤਾਂ ਕਿਸੇ ਵੀ ਹਾਲ 'ਚ ਰਿਸ਼ਤਾ ਕਰਨਾ ਚਾਹੁੰਦੇ ਸਨ ਕਿਉਂਕਿ ਅੱਜ ਦੇ ਹਾਲਾਤ 'ਚ ਸਹੀ ਕੁੜੀ ਅਤੇ ਪਰਿਵਾਰ ਮਿਲਣਾ ਬਹੁਤ ਔਖਾ ਹੈ। ਕਿਉਂਕਿ ਕੈਨੇਡਾ ਰਹਿੰਦੇ ਉਹਨਾਂ ਨੇ ਕੁਝ ਕੁੜੀਆਂ ਦੇ ਹਾਲਾਤ ਦੇਖੇ ਹੋਏ ਸਨ। ਇਸ ਲਈ ਉਹਨਾਂ ਨੇ ਬਿੰਦਰ ਦੀਆਂ ਸਭ ਸ਼ਰਤਾਂ ਨੂੰ ਮੰਨ ਲਿਆ ਅਤੇ ਪੰਦਰਾਂ ਦਿਨ ਬਾਅਦ ਜੋਤ ਅਤੇ ਹਰਮਨ ਦੀ ਰੋਕਾ ਸੈਰੇਮਨੀ ਕਰਨ ਦਾ ਫੈਸਲਾ ਕੀਤਾ ਗਿਆ। ਕਿਉਂਕਿ ਹਰਮਨ ਅਤੇ ਉਸਦਾ ਪਰਿਵਾਰ ਸਿਰਫ਼ ਇੱਕ ਮਹੀਨੇ ਲਈ ਇੰਡੀਆ ਆਏ ਸਨ, ਉਹ ਵੀ ਕਿਸੇ ਰਿਸ਼ਤੇਦਾਰੀ 'ਚ ਵਿਆਹ ਲਈ। ਹੁਣ ਉਹਨਾਂ ਦੇ ਜਾਣ ਨੂੰ ਸਿਰਫ਼ ਪੰਦਰਾਂ ਦਿਨ ਹੀ ਰਹਿ ਗਏ ਸਨ ਅਤੇ ਜਾਣ ਤੋਂ ਪਹਿਲਾਂ ਉਹ ਹਰਮਨ ਅਤੇ ਜੋਤ ਦਾ ਰੋਕਾ ਕਰਨਾ ਚਾਹੁੰਦੇ ਸਨ।
ਇਹ ਰੋਕਾ ਸੈਰੇਮਨੀ ਜੋਤ ਦੇ ਪਿੰਡ ਦੇ ਨੇੜੇ ਹੀ ਇੱਕ ਇਤਿਹਾਸਕ ਗੁਰਦੁਆਰਾ ਸਾਹਿਬ ਵਿੱਚ ਰੱਖੀ ਗਈ, ਜਿਸ ਵਿੱਚ ਸਿਰਫ਼ ਜੋਤ ਅਤੇ ਹਰਮਨ ਦੇ ਪਰਿਵਾਰਕ ਜੀਆਂ ਤੋਂ ਬਿਨਾਂ ਕਿਸੇ ਨੂੰ ਵੀ ਨਹੀਂ ਬੁਲਾਇਆ ਗਿਆ। ਜੋਤ ਨੇ ਸੰਤਰੀ ਰੰਗ ਦਾ ਸੂਟ ਪਾਇਆ ਹੋਇਆ ਸੀ ਅਤੇ ਹਰਮਨ ਨੇ ਬਲੈਕ ਜੀਨ ਅਤੇ ਵਾਈਟ ਕਮੀਜ਼ ਪਾਈ ਹੋਈ ਸੀ। ਦੋਨੇ ਹੀ ਇੱਕ ਦੂਜੇ ਤੋਂ ਸੋਹਣੇ ਲੱਗ ਰਹੇ ਸਨ। ਕੋਈ ਕਹਿ ਨਹੀਂ ਸੀ ਸਕਦਾ ਕਿ ਜੋਤ ਸੋਹਣੀ ਹੈ ਜਾਂ ਹਰਮਨ। ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਬਿਠਾ ਕੇ ਦੋਨੋਂ ਪਰਿਵਾਰਾਂ ਨੇ ਜੋਤ ਅਤੇ ਹਰਮਨ ਨੂੰ ਸ਼ਗਨ ਪਾਇਆ। ਪਹਿਲਾਂ ਜੋਤ ਦੇ ਮੰਮੀ ਪਾਪਾ ਨੇ ਹਰਮਨ ਦਾ ਮੂੰਹ ਮਿੱਠਾ ਕਰਵਾ ਕੇ ਉਸਦੀ ਬੋਲੀ ਪੰਜ ਸੌ ਝੋਲੀ ਸੌਰੀ ਉਸਦੀ ਝੋਲੀ ਪੰਜ ਸੌ ਰੁਪਏ ਪਾ ਕੇ ਤਿਆਰ ਪਿਆਰ ਦਿੱਤਾ ਅਤੇ ਹਰਮਨ ਨੇ ਹਰਮਨ ਦੇ ਮੰਮੀ ਪਾਪਾ ਨੇ ਜੋਤ ਦਾ ਮੂੰਹ ਮਿੱਠਾ ਕਰਵਾ ਕੇ ਉਸਨੂੰ ਪੰਜ ਸੌ ਰੁਪਏ ਝੋਲੀ 'ਚ ਪਾ ਕੇ ਪਿਆਰ ਦਿੱਤਾ। ਫਿਰ ਦੋਨੋਂ ਪਰਿਵਾਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਨੇੜੇ ਦੇ ਕਿਸੇ ਹੋਟਲ ਵਿੱਚ ਚਾਹ ਪੀਣ ਲਈ ਚਲੇ ਗਏ। ਦੋਨੋਂ ਪਰਿਵਾਰ ਬਹੁਤ ਖੁਸ਼ ਸਨ। ਹੋਟਲ ਦੇ ਚਾਹ ਹੋਟਲ ਦੇ ਚਾਹ ਦੇ ਨਾਲ ਮਿਠਾਈ ਖਾਧੀ ਅਤੇ ਆਪਸ ਵਿੱਚ ਗੱਲਾਂ ਕਰਨ ਲੱਗੇ। ਪਰਮਜੀਤ ਨੇ ਪਰਸ 'ਚੋਂ ਫੋਨ ਕੱਢ ਜੋਤ ਨੂੰ ਗਿਫਟ ਦੇ ਤੌਰ 'ਤੇ ਦੇਣਾ ਚਾਹਿਆ, ਪਰ ਬਿੰਦਰ ਨੇ ਫੋਨ ਲੈਣ ਤੋਂ ਮਨ੍ਹਾ ਕਰ ਦਿੱਤਾ ਅਤੇ ਪਰਮਜੀਤ ਨੂੰ ਸਮਝਾਇਆ ਕਿ ਦੀਦੀ, ਜੋਤ ਅਜੇ ਛੋਟੀ ਹੈ, ਇੰਨੀ ਸਮਝ ਨਹੀਂ। ਜਦੋਂ ਵੀ ਤੁਸੀਂ ਜੋਤ ਨਾਲ ਗੱਲ ਕਰਨੀ ਹੋਈ ਮੇਰੇ ਫੋਨ 'ਤੇ ਕਾਲ ਕਰ ਲੈਣਾ। ਮੈਂ ਨਹੀਂ ਚਾਹੁੰਦੀ ਕਿ ਕਿਸੇ ਵੀ ਤਰ੍ਹਾਂ ਜੋਤ ਦੀ ਪੜ੍ਹਾਈ ਖਰਾਬ ਹੋਵੇ। ਹਰਮਨ ਦੇ ਮੰਮੀ ਪਾਪਾ ਨੇ ਬਿੰਦਰ ਦੇ ਫੈਸਲੇ ਦੀ ਕਦਰ ਕੀਤੀ ਅਤੇ ਕੁਝ ਹੋਰ ਗੱਲਾਂ ਬਾਤਾਂ ਇੱਧਰ ਉੱਧਰ ਦੀਆਂ ਕਰ ਬਿੰਦਰ ਹੋਣਾਂ ਕੋਲੋਂ ਜਾਣ ਦੀ ਇਜਾਜ਼ਤ ਲਈ, ਕਿਉਂਕਿ ਉਹਨਾਂ ਦੀ ਤਿੰਨ ਦਿਨ ਬਾਅਦ ਫਲਾਈਟ ਸੀ। ਉਹਨਾਂ ਨੇ ਘਰ ਜਾ ਕੇ ਆਪਣੇ ਸਮਾਨ ਦੀ ਪੈਕਿੰਗ ਵੀ ਕਰਨੀ ਸੀ ਅਤੇ ਕੁਝ ਜ਼ਰੂਰੀ ਸਮਾਨ ਬਾਜ਼ਾਰੋਂ ਵੀ ਖਰੀਦਣਾ ਸੀ। ਹਰਮਨ ਦਾ ਪਰਿਵਾਰ ਆਪਣੀ ਕਾਰ 'ਚ ਬੈਠ ਕੇ ਆਪਣੇ ਘਰ ਨੂੰ ਚੱਲ ਪਿਆ ਅਤੇ ਜੋਤ ਦਾ ਪਰਿਵਾਰ ਵੀ ਕਾਰ 'ਚ ਬੈਠ ਕੇ ਆਪਣੇ ਘਰ ਨੂੰ ਤੁਰ ਪਏ। ਸਾਰੇ ਬਹੁਤ ਖੁਸ਼ ਸਨ, ਪਰ ਬਿੰਦਰ ਨੇ ਫੈਸਲਾ ਕੀਤਾ ਕਿ ਉਹ ਕਿਸੇ ਨੂੰ ਵੀ ਜੋਤ ਦੇ ਰਿਸ਼ਤਾ ਹੋਣ ਬਾਰੇ ਨਹੀਂ ਦੱਸਣਗੇ। ਬਿੰਦਰ ਨਹੀਂ ਚਾਹੁੰਦੀ ਸੀ ਕਿ ਈਰਖਾ ਕਰਕੇ ਕੋਈ ਵੀ ਜੋਤ 'ਤੇ ਟੂਣੇ ਕਰ ਉਸਨੂੰ ਕੋਈ ਨੁਕਸਾਨ ਪਹੁੰਚਾਵੇ, ਕਿਉਂਕਿ ਅੱਜ ਕੱਲ੍ਹ ਦੇ ਸਮੇਂ 'ਚ ਕਿਸੇ ਵੀ ਦੂਜੇ ਇਨਸਾਨ ਨੂੰ ਦੂਜਿਆਂ ਦੀ ਖੁਸ਼ੀ ਬਰਦਾਸ਼ਤ ਨਹੀਂ ਹੁੰਦੀ। ਜੋਤ ਦੀ ਦਾਦੀ ਕਿਸ਼ਨ ਕੌਰ ਅਤੇ ਪਾਪਾ ਬਿੰਦਰ ਦੀ ਗੱਲ ਨਾਲ ਪੂਰੀ ਤਰ੍ਹਾਂ ਸਹਿਮਤ ਸਨ। ਇਸ ਲਈ ਉਹਨਾਂ ਨੇ ਜੋਤ ਅਤੇ ਉਸਦੇ ਭੈਣ ਭਰਾ ਨੂੰ ਵੀ ਸਖਤੀ ਨਾਲ ਹਦਾਇਤ ਦਿੱਤੀ ਕਿ ਉਹ ਇਹ ਗੱਲ ਘਰ ਤੋਂ ਬਾਹਰ ਨਹੀਂ ਕੱਢਣਗੇ।
ਗੱਲਾਂ ਕਰਦੇ-ਕਰਦੇ ਜੋਤ ਹੁਣੀਂ ਘਰ ਪਹੁੰਚ ਗਏ। ਘਰ ਪਹੁੰਚਦਿਆਂ ਨੂੰ ਜੋਤ ਹੁਣਾਂ ਨੂੰ ਛੇ ਵੱਜ ਗਏ ਸਨ। ਘਰ ਪਹੁੰਚ ਕੇ ਸਭ ਤੋਂ ਪਹਿਲਾਂ ਸਾਰਿਆਂ ਨੇ ਕੱਪੜੇ ਬਦਲੇ ਅਤੇ ਫਿਰ ਜੋਤ ਦੇ ਪਾਪਾ ਮਨਪ੍ਰੀਤ ਵੀ ਡੰਗਰਾਂ ਨੂੰ ਦੇਖਣ ਲਈ ਹਵੇਲੀ ਵੱਲ ਚਲੇ ਗਏ। ਭਾਵੇਂ ਕਿ ਉਹਨਾਂ ਨੇ ਇੱਕ ਸੀਰੀ ਰੱਖਿਆ ਹੋਇਆ ਸੀ, ਪਰ ਫਿਰ ਵੀ ਉਹ ਡੰਗਰਾਂ ਦਾ ਖੁਦ ਧਿਆਨ ਰੱਖਣਾ ਪਸੰਦ ਕਰਦੇ ਸਨ। ਮਨਪ੍ਰੀਤ ਨੂੰ ਖੇਤੀ ਅਤੇ ਡੰਗਰਾਂ ਦਾ ਸ਼ੁਰੂ ਤੋਂ ਹੀ ਸ਼ੌਕ ਸੀ। ਇਸ ਲਈ ਉਹ ਜ਼ਿਆਦਾਤਰ ਕੰਮ ਆਪਣੇ ਹੱਥਾਂ ਨਾਲ ਖੁਦ ਕਰਨਾ ਪਸੰਦ ਕਰਦੇ ਸਨ। ਰਾਤ ਨੂੰ ਬਿੰਦਰ ਨੇ ਸਭ ਨੂੰ ਰੋਟੀ ਲਈ ਪੁੱਛਿਆ ਤਾਂ ਸਭ ਨੇ ਮਨ੍ਹਾ ਕਰ ਦਿੱਤਾ। ਬਿੰਦਰ ਨੇ ਦੁੱਧ ਗਰਮ ਕਰਕੇ ਸਭ ਨੂੰ ਦੇ ਦਿੱਤਾ। ਥੱਕੇ ਹੋਣ ਕਾਰਨ ਸਾਰੇ ਜਲਦੀ ਸੌਂ ਗਏ। ਅਗਲੇ ਦਿਨ ਸਵੇਰੇ ਉੱਠ ਕੇ ਬਿੰਦਰ ਰੋਟੀ ਪਕਾਉਣ ਲੱਗ ਗਈ, ਕਿਉਂਕਿ ਜੋਤ, ਗੁਰਨਾਜ਼ ਅਤੇ ਗੁਰਬਾਜ਼ ਨੇ ਸਕੂਲ ਜਾਣਾ ਸੀ। ਮਨਪ੍ਰੀਤ ਖੇਤਾਂ ਵਿੱਚ ਗੇੜਾ ਮਾਰਨ ਤੁਰ ਗਿਆ। ਕਿਸ਼ਨ ਕੌਰ ਬਾਹਰ ਵਿਹੜੇ ਵਿੱਚ ਮੰਜੇ 'ਤੇ ਬੈਠੀ ਆਪਣੀ ਮਾਲਾ ਫੇਰਨ ਲੱਗੀ। ਬਿੰਦਰ ਰਸੋਈ 'ਚ ਕੰਮ ਕਰਦੇ ਹੋਏ ਜੋਤ ਨੂੰ ਆਵਾਜ਼ ਲਗਾਉਂਦੇ ਹੋਏ ਬੋਲੀ, "ਜੋਤ ਪੁੱਤ, ਜੇ ਤਿਆਰ ਹੋ ਤਾਂ ਆ ਜਾ, ਰੋਟੀ ਖਾ ਲੈ। ਫਿਰ ਤੁਹਾਡੀ ਸਕੂਲ ਬੱਸ ਆ ਜਾਣੀ ਹੈ ਅਤੇ ਤੁਸੀਂ ਲੇਟ ਹੋ ਜਾਣਾ ਹੈ। ਗੁਰਨਾਜ਼ ਅਤੇ ਗੁਰਬਾਜ਼ ਨੂੰ ਵੀ ਲੈ ਆ ਜਲਦੀ, ਨਹੀਂ ਤਾਂ ਤੇਰੇ ਪਾਪਾ ਨੂੰ ਅੱਜ ਵੀ ਸਕੂਲ ਛੱਡਣ ਜਾਣਾ ਪੈਣਾ। ਇਹਨਾਂ ਨੂੰ ਇਹਨਾਂ ਦੇ ਚੱਕਰ 'ਚ ਤੇਰੀ ਬੱਸ ਵੀ ਛੁੱਟ ਜਾਂਦੀ ਹੈ।" "ਕੋਈ ਨਾ ਮੰਮਾ, ਫਿਰ ਕੀ ਹੋਇਆ, ਇਸੀ ਬਹਾਨੇ ਅਸੀਂ ਪਾਪਾ ਨਾਲ ਕਾਰ 'ਚ ਚਲੇ ਜਾਂਦੇ ਹਾਂ।" ਜੋਤ ਹੱਸਦੇ ਹੋਏ ਬਿੰਦਰ ਨੂੰ ਬੋਲੀ। ਬਿੰਦਰ ਨੇ ਥਾਲੀ 'ਚ ਆਲੂ ਦੀ ਸਬਜ਼ੀ ਨਾਲ ਪਰੌਂਠੀਆਂ ਰੱਖ ਕੇ ਥਾਲੀ ਜੋਤ ਨੂੰ ਫੜਾਉਂਦੇ ਹੋਏ ਸਮਝਾਉਂਦੇ ਹੋਏ ਬੋਲੀ, "ਪੁੱਤ, ਤੂੰ ਹੁਣ ਆਪਣਾ ਪੂਰਾ ਧਿਆਨ ਪੜ੍ਹਾਈ 'ਤੇ ਲਗਾਉਣਾ ਹੈ। ਇਹ ਨਾ ਸੋਚੀਂ ਕਿ ਰਿਸ਼ਤਾ ਹੋ ਗਿਆ ਅਤੇ ਮੈਂ ਕੈਨੇਡਾ ਚਲੇ ਜਾਣਾ ਤਾਂ ਪੜ੍ਹਨਾ ਨਹੀਂ। ਮੈਂ ਨਹੀਂ ਚਾਹੁੰਦੀ ਕਿ ਤੂੰ ਸਾਡੇ ਵਾਂਗ ਘਰ ਦੇ ਕੰਮਾਂ ਜੋਗੀ ਰਹਿ ਜਾਵੇਂ। ਮੈਂ ਤੈਨੂੰ ਤੇਰੇ ਪੈਰਾਂ 'ਤੇ ਖੜ੍ਹੇ ਦੇਖਣਾ ਚਾਹੁੰਦੀ ਹਾਂ। ਜਿਵੇਂ ਤੂੰ ਦਸਵੀਂ ਵਿੱਚੋਂ ਪੂਰੇ ਪੰਜਾਬ ਦੇ ਪਹਿਲਾ ਸਥਾਨ ਹਾਸਲ ਕਰਕੇ ਸਾਡਾ ਨਾਮ ਰੌਸ਼ਨ ਕੀਤਾ ਸੀ, ਉਸੇ ਤਰ੍ਹਾਂ ਇਸ ਵਾਰ ਬਾਰ੍ਹਵੀਂ 'ਚੋਂ।